ਜੀ ਸਤਿ ਸ਼੍ਰੀ ਅਕਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਆ ਵੀ ਤੁਸੀਂ ਰਾਜੀ ਬਾਜੀ ਹੋਵੋਗੇ। ਇਹ ਜਿਹੜੀ ਅੱਗੇ ਆਪਾਂ ਝੋਨਾ ਲਾਇਆ ਸੀਗਾ, ਮੈਂ ਉਦੋਂ ਵੀ ਬਣਾਈ ਸੀ ਵੀਡੀਓ, ਉਦੋਂ ਤੇ ਝੋਨਾ ਸੀਗਾ ਛੋਟਾ ਛੋਟਾ, ਹੁਣ ਤੇ ਬਾਬੇ ਦੀ ਕਿਰਪਾ ਵਾ, ਤੁਹਾਡੇ ਸਾਹਮਣੇ ਹੀ ਆ। ਤੇ ਬੇਨਤੀ ਹੈ ਵੀ ਇਹ ਝੋਨਾ ਲਾਇਆ ਅਸੀਂ ਡਾਕਟਰ ਦਲੇਰ ਸਿੰਘ ਦੀ ਰਹਿਨੁਮਾਈ ਹੇਠਾਂ, ਉਹਨਾਂ ਨਾਲ ਗੱਲਬਾਤ ਹੁੰਦੀ ਤੇ ਤੁਹਾਨੂੰ ਪਹਿਲਾਂ ਵੀ ਪਿਛਲੀ ਵੀਡੀਓ 'ਚ ਵੀ ਮੈਂ ਇਹ ਕਿਹਾ ਸੀ ਵੀ ਪਿਛਲੇ ਸਾਲ ਤੇ ਅਸੀਂ ਡਰਦੇ ਸੀਗੇ, ਫਿਰ ਐਰਕਾ ਫਿਰ ਸਾਡੀ ਗੱਲ ਬਣ ਗਈ ਚਾਚੇ ਭਤੀਜੇ ਦੀ। ਭਤੀਜਾ ਵੀ ਮੰਨ ਗਿਆ, ਕਹਿੰਦਾ ਚਾਚਾ ਚੱਲ ਤੂੰ ਲਾ ਲਾ, ਕਹਿੰਦਾ।
ਲਾਇਆ ਤੇ ਡਰਦਾ ਡਰਦਾ ਹੀ ਆ।
ਨਹੀਂ ਲਾਇਆ, ਮੈਂ ਝੂਠ ਨਹੀਂ ਮਾਰਨਾ ਚਾਹੀਦਾ। ਉਹ ਲੋਕੀ ਵੀ ਕਹਿੰਦੇ ਸੀ ਨਾ ਵੀ ਤੁਸੀਂ ਇਹ ਕਿਹੜੇ ਕੰਮ 'ਚ ਪੈ ਚੱਲੇ ਜੇ।
ਪਾਣੀ ਕਿੰਨਾ ਕੁ ਚੁੱਕਿਆ ਇਹਨੇ?
ਪਾਣੀ ਬਾਬੇ ਦੀ ਕਿਰਪਾ ਮੇਰੇ ਹਿਸਾਬ ਨਾਲ 18-20 ਦਿਨ ਹੋ ਗਏ ਆ ਮੋਟਰਾਂ ਬੰਦ। ਅਸੀਂ ਤੇ ਗ੍ਰਿਪ ਹੀ ਬਾਹਰ ਕੱਢੇ ਆ ਤੇ
ਬਾਰਿਸ਼ ਦਾ ਹੀ ਪਾਣੀ ਜਿਹੜਾ ਥੋੜਾ ਬਹੁਤਾ ਪੈ ਗਿਆ।
ਬਾਰਿਸ਼ ਬਾਬਾ ਦੀ ਕਿਰਪਾ, ਬਾਬਾ ਬੜਾ ਦਿਆਲ ਹੋਇਆ ਆ। ਤੇ ਇਹ ਆ ਵੀ ਕੋਈ ਇਹੋ ਜਿਹੇ ਜਿਹੜਾ ਪਿੱਛੇ ਰੌਲਾ ਪਿਆ ਸੀਗਾ ਵੀ ਉਹ ਇੱਕ ਵਾਇਰਸ ਆ ਗਿਆ, ਵਾਇਰਸ ਆ ਗਿਆ, ਸਾਡੇ ਸਾਹਮਣੇ ਤੁਹਾਡੇ ਸਾਹਮਣੇ ਹੀ ਆ। ਕੋਈ ਹੈਗਾ ਕਿਤੇ ਵਾਇਰਸ ਇੱਥੇ?
ਇਹ 'ਚੋਂ ਵੀ ਕੋਈ ਨੁਕਸਾਨ ਨਹੀਂ ਹੋਇਆ ਜਿਹੜਾ ਵਾਇਰਸ ਨੇ ਲੋਕਾਂ ਦੇ ਝੋਨਿਆਂ 'ਚ ਕੀਤਾ।
ਨਾ ਨਾ ਨਾ, ਇਹ ਤਾਂ ਹੁਣ ਚਾਹੀਦਾ ਵਾ ਆਪਣੇ ਲੰਬੜਦਾਰ ਜੀ, ਇਹ ਤੇ ਸਰਕਾਰ ਨੂੰ ਚਾਹੀਦਾ ਵਾ ਵੀ ਇਹਨੂੰ ਚੰਗੀ ਤਰ੍ਹਾਂ ਮਾਨਤਾ ਦੇਵੇ।
ਹਾਂ, ਹਾਂਜੀ। ਅੱਛਾ ਜੀ।
ਤੇ ਅਸੀਂ ਤਾਂ ਖੇਤੀਬਾੜੀ ਅਫਸਰਾਂ ਨੂੰ ਕਹਿੰਦੇ ਆ ਕਿ ਆ ਕੇ ਵੇਖੋ, ਜੇ ਤੁਹਾਨੂੰ ਚੰਗਾ ਲੱਗਦਾ ਤੇ ਤੁਸੀਂ ਗਾਂਹ ਗੌਰਮੈਂਟ ਤੱਕ ਕਰੋ।
ਖਾਦ ਕਿੰਨੀ ਪਾਈ ਇਹਨੂੰ?
ਖਾਦ ਅਸੀਂ ਢਾਈ ਢਾਈ ਬੋਰੀਆਂ ਹੀ ਆ,
ਅੱਛਾ ਜੀ, ਢਾਈ ਦੂਜੇ ਨੂੰ, ਢਾਈ ਇਹਨੂੰ।
ਢਾਈ ਇਹਨੂੰ। ਤੇ ਬੜੀ ਕਿਰਪਾ ਬਾਬੇ ਦੀ, ਬਾਕੀ ਜਿਹਨੇ ਪਾਈ ਆ। ਸਾਗਰ ਜੀ ਤੁਸੀਂ ਆਓ ਇੱਧਰ। ਸਾਗਰ ਇਹ ਮੇਰਾ ਵੀਰ ਆ, ਕਿਉਂਕਿ ਕਿਸਾਨ ਓਨਾ ਚਿਰ ਸਫਲ ਨਹੀਂ ਹੋਊਗਾ ਜਿੰਨਾ ਚਿਰ ਤੱਕ ਉਹਦਾ ਮਜ਼ਦੂਰ ਉਹਦਾ ਸਾਥ ਨਹੀਂ ਦਊਗਾ।
ਆ ਗਏ ਜੀ, ਆ ਗਏ ਜੀ, ਆ ਗਏ।
ਹਾਂਜੀ, ਇਹ ਤੇ ਗੱਲ ਪੱਕੀ ਆ ਜੀ।
ਤੇ ਆਪਣੇ ਜਿਹੜੇ ਮਜ਼ਦੂਰ ਭਰਾ ਨੇ, ਇਹ ਵੀ ਆਪਣੇ ਨਾਲ ਬਾਬਾ ਜੀ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਪਰਮੇਸ਼ਰ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹਨਾਂ ਵੀ ਕਦੇ ਸਾਨੂੰ ਕਦੇ ਮਤਲਬ ਅਸੀਂ ਮਤਲਬ ਐਬਸੈਂਟ ਹੀ ਹੋਈਏ ਤੇ ਬੰਦੇ ਕੰਮ ਕਰਦੇ ਆ।
ਕੰਮ ਕਰਦੇ ਆ।
ਹੁਣ ਸਾਗਰ ਜੀ ਤੁਸੀਂ ਇਹ ਦੱਸੋ ਵੀ ਤੁਸੀਂ ਕਾਰੀ ਦੇ ਝੋਨੇ 'ਚ ਵੀ ਜਾਂਦੇ ਜੇ, ਪਾਲੀ ਦੇ ਵੀ ਜਾਂਦੇ ਜੇ, ਕੋਈ ਫਰਕ ਹੈਗਾ ਤੇ ਦੱਸ ਸਕਦੇ ਜੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਬਹੁਤ ਝੋਨਾ 'ਚ ਅਸੀਂ ਗਏ ਆ ਫਰਕਾਂ ਨੂੰ। ਚਲੋ ਪਰਮੇਸ਼ਰ ਦੀ ਕਿਰਪਾ ਮਾਲਕ ਦੀ, ਪਰ ਇਦਾਂ ਦਾ ਝੋਨਾ ਨਹੀਂ ਅਸੀਂ ਵੇਖਿਆ। ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਸਲਾਹ ਦਿੱਤੀ ਵੀ ਤੁਸੀਂ ਇਦਾਂ ਨਹੀਂ, ਇਦਾਂ ਝੋਨਾ ਲਾਓ, ਇੱਕ ਵਾਰੀ ਲਾ ਕੇ ਵੇਖੋ। ਇਹ ਆ ਵੀ ਬਹੁਤ ਵਧੀਆ ਝੋਨਾ ਵਾ, ਇਦਾਂ ਦਾ ਅਸੀਂ ਝੋਨਾ ਨਹੀਂ ਵੇਖਿਆ। ਬਹੁਤ ਬੜੇ ਜਾਈਦਾ ਸੀ ਜ਼ਿਮੀਂਦਾਰਾਂ ਦੇ। ਇਹ ਆ ਵੀ ਮਾਲਕ ਦੀ ਕਿਰਪਾ ਨਾਲ ਬੂਟਾ ਹੀ ਵਾਹਵਾ ਕੀਤਾ ਇਹਨੇ।
ਜਿੱਥੋਂ ਤੱਕ ਡਰਦੇ ਹਾਂ ਅਸੀਂ, ਓਨਾ ਕੰਮ ਹੈ ਨਹੀਂ ਆ।
ਹਾਂਜੀ ਹਾਂਜੀ, ਡਰਦੇ ਸੀ ਵੀ ਲੋਕਾਂ ਕਿਹਾ ਵੀ ਹੈਗਾ ਸੀ ਵੀ ਨਹੀਂ ਵੀ ਤੁਹਾਡਾ ਨੁਕਸਾਨ ਆ, ਇਦਾਂ ਨਾ ਕਰੋ, ਇਹ ਕਿਹੜੇ ਕੰਮਾਂ 'ਚ ਪੈ ਗਏ ਜੇ।
ਹਾਂ, ਕਿਹੜੇ ਕੰਮ 'ਚ ਪੈ ਗਏ ਜੇ ਵੀ ਤੁਸੀਂ ਸਾਨੂੰ ਕਹਿੰਦੇ ਵੀ ਪਾਣੀ ਲਾ ਲਾ ਸ਼ਦਾਈ ਹੋ ਜਾਣਾ ਤੇ ਕੱਖ ਵੀ ਤੁਸੀਂ ਪੂਰਾ ਕੱਢੋਗੇ, ਤੇ ਮੇਰੇ ਹਿਸਾਬ ਨਾਲ ਇਹ 'ਚ ਉਹਦੇ ਨਾਲੋਂ ਕੱਖ ਘੱਟ ਪਿਆ।
ਹਾਂਜੀ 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 ਹਾਂਜੀ।
ਨਹੀਂ ਨਹੀਂ, ਇਹ 'ਚ ਕੱਖ ਕਿਹੜਾ, ਕੱਖ ਥੋੜਾ ਇਹਦੇ 'ਚ ਪਿਆ ਹੈ, ਪਿਆ ਸਹੀ ਹੈ, ਪਰ ਇਹ ਨਹੀਂ ਵੀ ਇੰਨਾ ਜ਼ਿਆਦਾ ਨਹੀਂ, ਥੋੜਾ ਦੂਜਿਆਂ ਨਾਲੋਂ ਘੱਟ।
ਇਹਨਾਂ ਨਹੀਂ, ਦੂਜਿਆਂ ਨਾਲੋਂ ਜ਼ਿਆਦਾ, ਉਹਨਾਂ ਦਾ ਜ਼ਿਆਦਾ। ਇਹਨਾਂ ਆਪਣੀਆਂ ਪੈਲੀਆਂ, ਇਹਨਾਂ ਪੈਲੀਆਂ ਨਾਲੋਂ ਉਹਨਾਂ ਪੈਲੀਆਂ 'ਚ ਕੱਖ ਜ਼ਿਆਦਾ।
ਹਾਂਜੀ ਹਾਂਜੀ
ਇੱਕ ਇਹ ਪੈਲੀ ਰਹਿੰਦੀ ਆ ਲੈਵਲ, ਜਦੋਂ ਸੁਹਾਗਾ ਵੱਜਦਾ ਵਾ ਇਹ ਪੈਲੀ ਰਹਿੰਦੀ ਲੈਵਲ, ਤੇ ਦੂਜੀ ਕੱਦੂ ਵਾਲੀ ਪੈਲੀ ਹੋ ਜਾਂਦੀ ਆ ਸਾਈਡਾਂ ਤੋਂ ਨੀਵੀਂ ਤੇ ਵਿੱਚੋਂ ਉੱਚੀ, ਉੱਥੇ ਕੱਖ ਦੀ ਭਰਮਾਲ ਹੋ ਜਾਂਦੀ ਆ,
ਹਾਂਜੀ ਹਾਂਜੀ ਹਾਂਜੀ।
ਉਹ ਤੇ ਭਾਵੇਂ ਜਿੱਦਾਂ ਕੋਈ ਮਰਜ਼ੀ ਡਰਾਈਵਰ ਹੋਵੇ, ਉਹ ਪੈਲੀ ਉੱਚੀ ਨੀਵੀਂ ਹੋਣੀ ਹੋਣੀ ਆ।
ਪਰ ਇਹ ਉੱਚੀ ਨੀਵੀਂ ਹੋਣੀ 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 ਹੈ।
ਉੱਚੀ ਨੀਵੀਂ ਹੋਣੀ। ਇਹ 'ਚ ਪਾਣੀ ਵੀ ਐਂ ਬਰਾਬਰ ਬਰਾਬਰ, ਇਹ ਨਹੀਂ ਵੀ ਕਿਤੇ ਗਿੱਟਾ ਗਿੱਟੇ ਤੇ ਕਿਤੇ ਸੁੱਕਾ, ਜਿੱਧਰ ਨੂੰ ਮਰਜ਼ੀ ਚੱਲ ਜਾਓ ਪਾਣੀ ਇੱਕੋ ਜਿਹਾ, 1 ਇੰਚੀ ਪਾਣੀ ਸਾਰਾ ਹੀ।
ਹਾਂਜੀ,
ਮੇਰੇ ਹਿਸਾਬ ਨਾਲ ਇਹ 'ਚ ਪਾਣੀ ਇਹਦੇ ਨਾਲ ਬਚਤ ਹੋਏਗੀ।
ਤੇ
ਮੈਂ ਕਹਿੰਦਾ ਪੂਰੀ ਬਚਤ ਹੋ ਗਈ ਭਾਜੀ।
ਇਹ ਵੈਰਾਈਟੀ ਹੈਗੀ ਆ 110
ਹਾਂ, 110।
ਤੇ 128 ਜਿਹੜੇ ਅਸੀਂ ਉਹ ਉਧਰ 2 ਕਿੱਲੇ ਲਾਏ ਆ ਖੂਹ ਲਾਗੇ, ਤੇ ਉਹ ਵੀ ਬੜੀ ਬਾਬੇ ਦੀ ਕਿਰਪਾ ਵਾ।
ਦੂਜੇ ਕਿੱਲੇ 'ਚ ਵੀ 2 ਕਿੱਲੇ ਹੋਰ ਆ। ਇੱਕ ਹੋਰ ਜੇ 110 ਨੂੰ ਜਿੱਥੇ ਕੱਦੂ ਨਾਲ ਲੱਗਾ ਵਾ ਉਹ ਪੀਲਾ ਵਾ, ਇਹ ਪੂਰਾ ਕਾਲਾ ਵਾ, ਵੇਖਣ ਵਾਲਾ ਕਹੇਗਾ ਕੱਤੀ ਆ।
ਹੈਗਾ ਹੈਗਾ ਹੈ ਪਰ। ਹਾਂਜੀ
ਇਹਦੇ ਵਿੱਚ ਓਨੇ ਪਰਸੈਂਟ ਪੀਲਾ ਹਾਨੀ ਜਿੰਨਾ ਉਹਨਾਂ ਲੋਕਾਂ ਦੇ ਪੂਰੀ ਪੀਲੀ ਪੀਲੀ ਪਈ ਆ, ਪੱਤਿਆਂ 'ਚ ਪੂਰਾ ਪੀਲਾ ਪਾਨਾ, ਇਹ ਪੂਰਾ ਕਾਲਾ ਪਾਨਾ।
ਹਾਂਜੀ।
ਲੋਕਾਂ 5-5 ਬੋਰੀਆਂ ਪਾ ਲੀਆਂ ਨੇ, ਇਹਦੇ ਨਾਲ ਦਾ ਨਹੀਂ ਰਲਿਆ।
ਇਹ ਜਿੱਦਾਂ ਅਸੀਂ ਕੰਮ ਕਰਨ ਲੱਗੇ ਤੇ ਸਾਗਰ ਕਹਿੰਦਾ, ਚਾਚਾ ਇਹ ਕਿਹੜੇ ਕੰਮ ਕਰਨ ਲੱਗਾ ਤੂੰ?
ਇਹ ਕੀ ਕਰਨਾ?
ਕਿਹੜੇ ਕੰਮਾਂ 'ਚ ਪੈ ਗਏ? ਕਿਹਾ, ਬਿਲਕੁਲ ਕਿਹਾ ਹੀ ਕਿਹਾ।
ਕਿਹਾ ਹੈਗਾ ਸਾਗਰ ਨੇ ਵੀ।
ਹਾਂਜੀ ਹਾਂਜੀ,
ਮੈਂ ਵੀ ਨਹੀਂ ਮੰਨਦਾ, ਪਿਛਲੀ ਵਾਰੀ ਵੀ ਨਹੀਂ ਮੈਂ ਮੰਨਿਆ, ਮੈਂ ਨਹੀਂ ਲਾਉਣਾ,
ਇਹ ਭਤੀਜਾ ਵੀ ਨਹੀਂ ਮੰਨਦਾ ਮੇਰਾ। ਮੈਂ ਹੱਥ ਪੱਲਾ ਜੋੜਿਆ, ਮੈਂ ਕਿਹਾ ਭਰਾਵਾ ਕੋਈ ਗੱਲ ਨਹੀਂ, ਕੋਈ ਏਦਾਂ ਨੁਕਸਾਨ ਨਹੀਂ ਹੁੰਦਾ, ਤੇ ਆਹ ਤੁਹਾਡੇ ਸਾਹਮਣੇ ਹੀ ਆ, ਤੇ ਇਦਾਂ ਹੀ ਗਾਂਹ ਹੋਣਾ ਵਾ,
ਇਦਾਂ ਹੀ ਲਾਉਣਾ, ਸਾਰੇ ਇਦਾਂ ਹੀ ਲਾਉਣੇ ਆ।
ਬਿਲਕੁਲ ਬਿਲਕੁਲ।
ਇੱਦਾਂ ਲਾਉਣੇ ਆ।
ਸਾਡੇ ਘੱਟੋ ਘੱਟ ਵੀ ਨਾ ਅੱਧਿਆਂ ਤੋਂ ਵੱਧ ਜ਼ਿਮੀਂਦਾਰ ਇਦਾਂ ਲਾਉਣਗੇ।
ਹੁਣ ਲੋਕੀ ਵੇਖਣ ਆਉਂਦੇ ਹੀ ਆ,
ਹਾਂਜੀ ਹਾਂਜੀ, ਬੜੀ ਬੜੀ ਦੂਰੋਂ ਆਉਂਦੇ ਵੇਖਣ ਵੀ।
ਹਾਂ, ਜਿੰਨ ਆ ਜੇ ਕੱਦੂ ਵਾਲਾ, ਇਹਦੇ ਪਾਣੀ ਇੱਕ ਬੰਨੇ ਵੇਖੋ ਤੇ ਇੱਥੇ ਵੇਖੋ ਸੁੱਕਾ, ਤੇ ਇਹਨੂੰ ਉਹ ਨੁਕਸ ਵੀ ਆਇਆ ਜੇ ਕੱਦੂ ਵਾਲੇ ਨੂੰ।
ਲੋਕ ਆਉਂਦੇ ਹੀ ਆ, ਤੇ ਕੀ ਕਰਦੇ ਤੁਸੀਂ?
ਆਹ ਵੇਖਿਓ ਕੱਦੂ ਵਾਲਾ ਝੋਨੇ 'ਚ ਉਹ ਨੁਕਸ ਵੀ ਆਇਆ, ਜਿਹਾ ਝਾੜਾ ਪੈ ਗਿਆ।
ਇਹਦਾ ਰੰਗ ਹੀ ਹੋਰ ਆ ਯਾਰ,
ਇਹਦਾ ਰੰਗ ਦਾ ਵੀ ਫਰਕ ਆ। ਇਹ 'ਚ ਉਹਨਾਂ ਬੂਟਾ ਨਹੀਂ ਕੀਤਾ, ਇਹਨੂੰ ਨੁਕਸ ਆਇਆ ਉਹ, ਫਿਰ ਇਹਨੂੰ ਦਵਾਈਆਂ ਪਾਈਆਂ ਲਿਆ ਕੇ।
ਇਹ ਕਰਕੇ ਇੱਧਰ ਖਰਚਾ ਵੀ ਘੱਟ ਆ,
ਇਹਦਾ ਖਰਚਾ ਘੱਟ ਆ। ਕੱਦੂ ਦੇ ਕਿੰਨੇ ਪੈਸੇ ਬਚ ਜਾਂਦੇ ਆ?
ਵਾਜੇ ਟਾਈਮ ਬਚਦਾ ਵਾ।
ਹਾਂ, ਟਾਈਮ ਬਚਦਾ ਵਾ।
ਟਾਈਮ ਬਚਦਾ ਵਾ, ਆਪਣੇ ਖਰਚਾ ਬਚਦਾ ਬਚਦਾ।
ਕਿਉਂ ਸਾਗਰ, ਬਚਦਾ ਟਾਈਮ।
ਹਾਂਜੀ ਹਾਂਜੀ। ਤੇ ਤੇਲ ਦਾ ਵੀ ਫਰਕ ਪਿਆ, ਤੇਲ ਦਾ ਵੀ ਬਚਦਾ।
ਇੱਕ ਹੋਰ, ਜਿੱਦਣ ਅਸੀਂ ਉਹ 2 ਕਿੱਲੇ ਕੱਦੂ ਕੀਤਾ ਵਾ, 12 ਵਜੇ ਮੋਟਰ ਚਲਾਈ, 12 12:30, ਤੇ 2 ਕਿੱਲੇ ਭਰ ਗਏ।
ਹੂੰ
ਇਹ 12 ਵਜੇ ਚਲਾਈਏ ਕੱਦੂ ਵਾਲੇ 'ਚ ਤੇ ਇੱਕ ਅੱਧਾ ਕਿੱਲਾ ਵੀ ਨਹੀਂ ਭਰਦਾ।
ਹੂੰ।
ਇਹਦੇ ਬੜੇ ਵਧੀਆ ਵਾ। ਤੇ ਜਿਹੜੇ
ਹਰ ਪਾਸੇ ਬਚਦਾ ਇਹਦੇ ਚ, ਹਰ ਪਾਸੋਂ।
ਨਾ ਡਾਕਟਰ ਲੁਧਿਆਣੇ ਵਾਲੇ ਡਾਕਟਰ ਦਲੇਰ ਸਿੰਘ, ਉਹ ਬੜਾ ਵਧੀਆ ਕੰਮ ਕਰਦੇ ਆ।
ਉਹ ਬੜੇ ਸੂਝਵਾਨ ਬੰਦੇ ਆ।
ਉਹਨਾਂ ਦਾ ਨਾਮ ਆ ਡਾਕਟਰ ਦਲੇਰ ਸਿੰਘ।
ਦਲੇਰ ਸਿੰਘ।
ਅੱਛਾ ਅੱਛਾ ਜੀ।
ਇਹ ਏਡੀ ਨਹੀਂ ਗੱਲ, ਉਹ ਭਲਾ ਹੀ ਕਰਦੇ ਤੇ ਥੱਲੇ ਬਚੂਗਾ ਨਾ ਪਾਣੀ।
ਪਾਣੀ ਪਾਣੀ
ਪਾਣੀ ਬਚੇਗਾ ਜੀ।
ਬਾਣੀ 'ਚ
ਵੱਜੂਗਾ, ਬਿਲਕੁਲ ਬਿਲਕੁਲ।
ਆਹ ਦੇਖੋ, ਆਹ ਨੁਕਸਾ ਇਹਨੂੰ ਕੱਦੂ ਵਾਲੇ ਨੂੰ,
ਲਿਖਿਆ ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ। ਤੇ ਲੋਕਾਂ ਦਿੱਲੀ ਤੱਕ ਰੌਲਾ ਪਿਆ ਵੀ ਉਹ
ਆ ਪੱਤਾ ਲਵੇਟ ਵੀ ਹੈਗੀ ਜੇ ਇਹਨੂੰ।
ਪੰਜਾਬੀਆਂ ਨੇ ਇਹ ਕੱਦੂ ਵਾਲੇ ਦੀ ਗੱਲ ਕਰਨ ਦੇ ਪੱਤਲ ਵੇਟ।
ਆਹ ਕੱਦੂ ਵਾਲੇ ਦੀ ਗੱਲ, ਪੱਤਾ ਲਵੇਟ ਵੀ ਆ ਇਹਨੂੰ।
ਇੱਧਰ ਵੇਖੋ ਜਰਾ, ਇੱਧਰ ਕੀਤਾ ਵਾ।
ਤੇ ਸੁੱਕਾ ਤੇ ਆਹ ਵੇਖੋ, ਇਹ 'ਚ ਕੋਈ ਪੀਲਾਪਨ ਨਹੀਂ, ਕੋਈ ਪੱਤਾ ਲਵੇਟ ਨਹੀਂ।
ਤੇ ਆਹ ਜਿਹੜਾ ਮੈਂ ਆਹ ਇਹਦਾ ਰੰਗ ਵੇਖੋ ਜਿਹੜਾ ਸੁੱਕੇ ਲਾਇਆ ਮਿੰਟੋ ਮਿੰਟੀ। ਤੇ ਬਾਬੇ ਦੀ ਕਿਰਪਾ ਨਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਪਾਣੀ ਨੂੰ ਬਚਾਓ। ਪਾਣੀ ਬਚ ਗਿਆ ਤੇ ਸਮਝ ਲਓ ਵੀ ਲੋਕੀ ਆਹ ਗਾਂਹ ਸਾਡੇ ਜਿਹੜੇ ਆਉਣ ਵਾਲੇ ਬੱਚੇ ਆ ਉਹ ਵੀ ਕਿਤੇ ਪਾਣੀ ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਸਾਰੀ ਗੱਲ ਦਾ।
ਹਾਂਜੀ, ਬਹੁਤੀ ਗੱਲ ਆ ਨੀਵਿਆਂ ਥਾਵਾਂ 'ਚ ਸੁਹਾਗੇ ਮਾਰ ਕੇ ਹੀ ਫਿਰ ਪਾਣੀ ਛੱਡਣਾ ਚਾਹੀਦਾ। ਜਿਹੜੇ ਨੀਵੇਂ ਥਾਂ ਵਾ, ਜਿਹਨੂੰ ਲੋਕੀ ਨੀਵੇਂ ਥਾਂ ਕਹਿੰਦੇ ਆ, ਉੱਚੇ ਥਾਵਾਂ ਦਾ ਮਰਜ਼ੀ ਉਹਨਾਂ ਦੀ ਕੱਦੂ ਕਰਨੇ ਆ ਕਰ ਲੈਣ, ਨਹੀਂ ਕਰਨੇ ਨਾ ਕਰਨ, ਪਰ ਨੀਵੇਂ ਥਾਵਾਂ ਵਾਲਿਆਂ ਨੂੰ ਬਹੁਤ ਵਧੀਆ।
ਮਿੰਟੋ ਮਿੰਟ ਲਾ ਕੇ ਵਿਹਲੇ,
ਪਾਣੀ ਇੱਕੋ ਜਿਹਾ, ਉਹ ਨੀਵੇਂ ਥਾਵਾਂ 'ਚ ਮੀਂਹ ਪੈਂਦਾ, ਪਨੀਰੀ ਉਧਰੋਂ ਡੁੱਬ ਜਾਂਦੀ ਆ, ਖਰਚਾ ਘੱਟ ਜਾਂਦਾ ਨਾ, ਪਾਣੀ ਇੱਕੋ ਜਿਹਾ ਰਹਿੰਦਾ ਇਹਦੇ ਨਾਲ।
ਉਹ ਖਰਚਾ ਘੱਟ ਜਾਂਦਾ।
ਉਹ ਜਿੰਨਾ ਸਾਡਾ ਵੀ ਕੱਦੂ ਵਾਲੇ ਵਿਖਾਉਂਦੇ ਆ ਤੁਹਾਨੂੰ 11 21, ਸਾਡਾ ਸਾਡਾ ਤੇ ਮੀਂਹ ਪੈ ਗਿਆ, ਇਹ ਵੀ ਉਦਣ ਲੱਗੀ, ਉਹ ਵੀ ਉਦਣ ਲੱਗੀ, ਇਹ ਲੈਵਲ ਰਿਹਾ।
ਤੇ ਉਹ
ਉਹ ਜਿਹੜਾ ਨੀਵਾਂ ਥਾਂ ਸੀ ਉੱਥੋਂ ਦੌਰ ਪੈ ਗਏ।
ਕੋਈ ਗੱਲ ਨਹੀਂ, ਉਹ ਵੀ ਅਗਲੇ ਸਾਲ ਇਦਾਂ ਹੀ ਕੰਮ ਕਰਨਾ ਵਾ।
ਇਦਾਂ ਹੀ ਇਦਾਂ ਹੀ,
ਨਹੀਂ ਨਹੀਂ, ਇੱਦਾਂ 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 ਹੀ, ਬਿਲਕੁਲ ਬਿਲਕੁਲ ਸਹੀ ਗੱਲ।
ਕਿਉਂ ਸਕਦਾ
ਬਹੁਤੀ ਲੋੜ ਹੀ ਨਹੀਂ ਮਾਂ ਨਾ ਵੀ ਇੱਕੋ ਜਿਹਾ ਪਾਣੀ ਹੈ, ਜਿੱਧਰ ਮਰਜ਼ੀ ਵੇਖ ਲਓ। ਏ ਗ੍ਰੇਡ ਚੀਜ਼ ਬਣੀ ਆ ਜੀ। ਪਿਛਲੇ ਸਾਲ ਵੀ ਲਾਉਂਦੇ ਲਾਉਂਦੇ ਸਲਾਹ ਕਰਦਿਆਂ ਕਰਦਿਆਂ ਅਸੀਂ ਛੱਡਤੀ।
ਇਹ ਕਰਕੇ ਸਾਰੇ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਜੇ ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ ਵਾ
ਉਹਦਾ ਸਾਥ ਦਿਓ।
ਉਹਦਾ ਸਾਥ ਦਿਓ।
ਉਹਦਾ ਸਾਥ ਲਓ, ਉਹਦੀ ਸਲਾਹ ਲਵੋ।
ਹਾਂਜੀ ਹਾਂਜੀ।
ਬਾਕੀ ਨਾਨਕ ਨਾਮ ਚੜ੍ਹਦੀ ਕਲਾ ਤੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।